ਦੱਸ ਦਈਏ ਕਿ ਪੰਜਾਬੀ ਸਿੰਗਰ ਦਿਲਜੀਤ ਦੋਸਾਂਝ ਹੋਏ Emmy Awards ਲਈ ਨੋਮੀਨੇਟ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰਨੇ। ਬੈਸਟ ਐਕਟਰ ਕੈਟਾਗਰੀ ਲਈ ਨੋਮੀਨੇਟ ਹੋਏ ਨੇ ਦਿਲਜੀਤ ਦੋਸਾਂਝ। ਦੋਸਾਂਝਾਂ ਵਾਲੇ ਦੇ ਨਾਂ ਨਾਲ ਜੁੜਿਆ ਇੱਕ ਹੋਰ ਰਿਕਾਰਡ। ਵੱਡੀ ਜਾਣਕਾਰੀ ਸਾਂਝੀ ਕਰ ਰਿਹਾ। ਬਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਨੈਟਫਲਿਕਸ ਤੇ ਰਿਲੀਜ਼ ਹੋਈ ਸੀ ਚਮਕੀਲਾ ਫਿਲਮ ਤੇ ਉੱਥੇ ਹੀ ਫਿਲਮ ਨੂੰ ਇਮਤਿਆਜ਼ ਅਲੀ ਨੇ ਕੀਤਾ ਸੀ ਡਾਇਰੈਕਟ। ਅੱਜ ਕਿ ਪੰਜਾਬੀ ਸਿੰਗਰ ਦਿਲਜੀਤ ਦੋਸਾਂਝ Emmy Awards ਦੇ ਲਈ ਨੋਮੀਨੇਟ ਹੋਏ ਨੇ। ਉਹਨਾਂ ਦੀ ਫਿਲਮ ਚਮਕੀਲਾ ਦੇ ਲਈ ਉਹ ਨੋਮੀਨੇਟ ਹੋਏ ਨੇ। ਬੈਸਟ ਐਕਟਰ ਕੈਟਾਗਰੀ ਤੇ ਨੋਮੀਨੇਟ ਲਈ ਹੋਏ ਨੇ ਦਿਲਜੀਤ ਦੋਸਾਂਝ। ਦੋਸਾਂਝਾਂ ਵਾਲੇ ਦੇ ਨਾਂ ਇੱਕ ਹੋਰ ਨਾਂ ਜਿਹੜਾ ਉਹ ਇੱਕ ਹੋਰ ਰਿਕਾਰਡ ਜਿਹੜਾ ਉਹ ਜੁੜ ਗਿਆ। ਬਾਰਾਂ ਅਪ੍ਰੈਲ ਨੂੰ ਦੱਸਦੀ ਕਿ ਦੋ ਹਜ਼ਾਰ ਚੌਵੀ ਨੂੰ ਨੈਟਫਲਿਕਸ ਤੇ ਚਮਕੀਲਾ ਜਿਹੜੀ ਹੈ ਉਹ ਰਿਲੀਜ਼ ਹੋਈ ਸੀਗੀ ਤੇ ਉੱਥੇ ਹੀ ਇਸ ਫਿਲਮ ਨੂੰ ਡਾਇਰੈਕਟ ਇਮਤਿਆਜ਼ ਅਲੀ ਨੇ ਜਿਹੜਾ ਕੀਤਾ ਸੀਗਾ। ਉੱਥੇ ਲੋਕਾਂ ਦੇ ਵੱਲੋਂ ਵੀ ਭਰਵਾਂ ਹੁੰਗਾਰਾ ਮਿਲਿਆ ਹੈ। ਉੱਥੇ ਹੀ ਚਮਕੀਲਾ ਵੱਧ ਚੜ ਕੇ ਜਿਹੜਾ ਪਸੰਦ ਕੀਤਾ ਗਿਆ। ਉੱਥੇ ਹੀ ਦੱਸਦੀ ਕਿ ਕਾਫੀ ਵਾਹਵਾ ਜਿਹੜੀ ਹੈ ਉਹ ਲੁੱਟੀ ਹੈ ਦਿਲਜੀਤ ਦੋਸਾਂਝ ਨੇ ਚਮਕੀਲਾ ਨੂੰ ਲੈ ਕੇ। ਇੱਕ ਅਲੱਗ ਹੀ ਕਿਰਦਾਰ ਦੇਖਿਆ ਗਿਆ ਦਿਲਜੀਤ ਦੋਸਾਂਝ ਦਾ ਤੇ ਉਹਨਾਂ ਨਾਲ ਪਰਿਨੀਤੀ ਚੋਪੜਾ ਜਿਹੜੇ ਨੇ ਉਹ ਮੌਜੂਦ ਸੀਗੇ ਤੇ ਉੱਥੇ ਹੀ ਕੋ ਐਕਟਰ ਦੇ ਵਜੋਂ, ਤੇ ਦੱਸਦੀ ਕਿ ਉੱਥੇ ਹੀ ਵੱਧ ਚੜ ਕੇ ਹੰਗਾਰਾ ਮਿਲਿਆ ਹੈ ਚਮਕੀਲਾ ਨੂੰ, ਜਿਸ ਨੂੰ ਵੇਖਦੇ ਹੋਏ ਹੁਣ ਨੋਮੀਨੇਟ ਜਿਹੜਾ ਕੀਤਾ ਗਿਆ ਹੈ। ਉੱਥੇ ਹੀ ਦੱਸਦੇ ਕਿ Emmy Awards ਦੇ ਲਈ ਜਿਹੜਾ ਨੋਮੀਨੇਟ ਚਮਕੀਲਾ ਫਿਲਮ ਨੂੰ ਕੀਤਾ ਗਿਆ। ਦਿਲਜੀਤ ਦੋਸਾਂਝ ਦੇ ਨਾਂ ਇੱਕ ਹੋਰ ਵੱਡਾ ਰਿਕਾਰਡ ਜਿਹੜਾ ਦਰਜ ਹੋ ਗਿਆ ਹੈ। Best actor category nominate Diljit Dosanjh, ਦੋਸਾਂਝਾਂ ਵਾਲੇ ਦੇ ਨਾਂ ਇੱਕ ਹੋਰ ਰਿਕਾਰਡ ਜਿਹੜਾ ਉਹ ਜੁੜ ਚੁੱਕਿਆ ਹੈ। ਫਿਲਮ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਚੌਵੀ ਨੂੰ ਬਾਰਾਂ ਅਪ੍ਰੈਲ ਨੂੰ ਨੈਟਫਲਿਕਸ ਤੇ ਫਿਲਮ ਚਮਕੀਲਾ ਜਿਹੜੀ ਉਹ ਰਿਲੀਜ਼ ਹੋਈ ਸੀਗੀ। ਫਿਲਮ ਨੂੰ ਇਮਤਿਆਜ਼ ਅਲੀ ਨੇ ਜਿਹੜਾ ਡਾਇਰੈਕਟ ਕੀਤਾ ਸੀਗਾ। ਕਾਫੀ ਲੰਬੇ ਸਮੇਂ ਤੋਂ ਜਿਹੜਾ ਜਦੋਂ ਫਿਲਮ ਰਿਲੀਜ਼ ਹੋਣੀ ਸੀਗੀ ਤਾਂ ਲੋਕਾਂ ਨੂੰ ਜਿਹੜੀ ਹੈ ਕਾਫੀ ਜ਼ਿਆਦਾ ਉਮੀਦਾਂ ਸੀਗੀਆਂ ਫਿਲਮ ਤੋਂ ਪਹਿਲਾਂ ਹੀ ਕਿ ਫਿਲਮ ਜਿਹੜੀ ਹੈ ਬਾ ਕਮਾਲ ਹੀ ਹੋਊਗੀ, ਪਰ ਉੱਥੇ ਜਦੋਂ ਫਿਲਮ ਰਿਲੀਜ਼ ਹੋਈ ਨੈਟਫਲਿਕਸ ਤੇ ਤਾਂ ਦੱਸਦੀ ਕਿ ਕਾਫੀ ਜ਼ਿਆਦਾ ਵਾਹ ਵਾਹ ਜਿਹੜੀ ਉਹ ਲੁੱਟੀ ਇਸ ਫਿਲਮ ਨੇ ਤੇ ਉੱਥੇ ਇੱਕ ਅਲੱਗ ਕਿਰਦਾਰ ਦੇ ਵਿੱਚ ਦਿਲਜੀਤ ਦੋਸਾਂਝ ਦੇ ਨਜ਼ਰ ਆਏ ਨੇ। ਫਿਲਮ ਜਿਹੜੀ ਹੈ ਦੋ ਹਜ਼ਾਰ ਚੌਵੀ ਬਾਰਾਂ ਅਪ੍ਰੈਲ ਨੂੰ ਨੈਟਫਲਿਕਸ ਤੇ ਰਿਲੀਜ਼ ਹੋਈ, ਜਿਸ ਨੂੰ ਡਾਇਰੈਕਟ ਇਮਤਿਆਜ਼ ਅਲੀ ਨੇ ਕੀਤਾ। ਸਾਡੇ ਨਾਲ ਅਵਤਾਰ ਸਿੰਘ ਬਾਜਵਾ ਜੁੜ ਚੁੱਕੇ ਨੇ। ਅਵਤਾਰ ਸਿੰਘ ਬਾਜਵਾ ਜੀ, ਬੈਸਟ ਐਕਟਰ ਦਾ ਅਵਾਰਡ ਜਿਹੜਾ ਇੱਕ ਵਾਰ ਫਿਰ ਦਿਲਜੀਤ ਦੋਸਾਂਝ ਨੂੰ ਮਿਲਣ ਵਾਲਾ ਹੈ, ਉਹ ਤੇ ਨੋਮੀਨੇਟ ਹੋਏ ਨੇ Emmy Awards ਦੇ ਵਿੱਚ, ਕੀ ਕੁਝ ਜਾਣਕਾਰੀ ਇਸ ਨੂੰ ਲੈ ਕੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਅ, ਭਾਜੀ ਨੂੰ ਬਹੁਤ ਬਹੁਤ ਵਧਾਈ ਦੇਵਾਂਗਾ ਕਿ ਇੰਨੇ ਵਧੀਆ ਤਰੀਕੇ ਨਾਲ ਉਸਨੇ ਆਪਣੇ ਚਮਕੀਲਾ ਸਾਹਿਬ ਨੂੰ ਸ਼ੀਸ਼ੇ 'ਚ ਉਤਾਰਿਆ, ਇੱਕ ਤਰੀਕੇ ਉਹਨਾਂ ਨੇ ਉਸ ਨੂੰ ਸਕਰੀਨ ਤੇ ਪੇਸ਼ ਕੀਤਾ ਹੈਗਾ।
ਜੀ
ਤੇ ਇਹ ਐਡੇ ਮੰਝੇ ਹੋਏ ਕਲਾਕਾਰ ਹੈਗੇ ਕਿ ਇਹਨਾਂ ਦੇ ਮਤਲਬ ਤਾਰੀਫ 'ਚ ਜੋ ਸ਼ਬਦ ਕਹੇ ਜਾਣ, ਉਹ ਸ਼ਬਦ ਮੁੱਕ ਜਾਂਦੇ ਹੈਗੇ ਨੇ।
ਜੀ ਬਾਜਵਾ ਜੀ, ਗੱਲ ਕੀਤੀ ਜਾਵੇ ਤਾਂ ਚਮਕੀਲਾ ਫਿਲਮ ਦੀ, ਜੋ ਕਿ ਨੈਟਫਲਿਕਸ ਤੇ ਰਿਲੀਜ਼ ਹੋਈ ਸੀਗੀ ਦੋ ਹਜ਼ਾਰ ਚੌਵੀ ਬਾਰਾਂ ਅਪ੍ਰੈਲ ਨੂੰ, ਵੱਧ ਚੜ੍ਹ ਕੇ ਇਸ ਨੂੰ ਜਿਹੜਾ ਪਸੰਦ ਕੀਤਾ ਗਿਆ ਸੀਗਾ ਔਰ ਭਰਵਾਂ ਹੁੰਗਾਰਾ ਮਿਲਿਆ ਇਸ ਫਿਲਮ ਨੂੰ।
ਜੀ, ਐਕਚੁਅਲੀ ਜੋ ਚਮਕੀਲਾ ਸਾਹਿਬ ਸੀਗੇ ਨਾ, ਉਹ ਇੱਕ ਰੂਹਾਨੀ ਕਲਾਕਾਰ ਸੀਗੇ। ਐਕਚੁਅਲੀ ਉਹਨਾਂ ਦੇ ਅੰਦਰ ਸੀ, ਖੂਨ ਦੇ ਵਿੱਚ ਇਹ ਚੀਜ਼ਾਂ ਸੀਗੀਆਂ ਤੇ ਉਹਨਾਂ ਨੇ ਆਪਣੇ ਅਭਿਆਸ ਨਾਲ ਉਹਨਾਂ ਨੂੰ ਮਾਂਜ ਮਾਂਜ ਕੇ ਸ਼ਾਨਦਾਰ ਤਰੀਕੇ ਨਾਲ ਪੇਸ਼ ਕੀਤਾ ਕਿ ਉਹਨੇ ਲੋਕਾਂ ਦੇ ਦਿਲਾਂ ਦੇ ਵੀ ਰਾਜ ਕੀਤਾ। ਜੇ ਇੱਕ ਪਾਸੇ ਅਸੀਂ ਦਲੇਰ ਬਾਜੀ ਨੂੰ ਰੱਖ ਲਈਏ ਤੇ ਇੱਕ ਪਾਸੇ ਚਮਕੀਲਾ ਸਾਹਿਬ ਨੂੰ ਰੱਖੀਏ, ਤਾਂ ਮੈਂ ਤਾਂ ਇੱਕੀ ਨੰਬਰ ਚਮਕੀਲਾ ਸਾਹਿਬ ਨੂੰ ਦੇਣਾ ਚਾਹੂੰਗਾ।
ਜੀ, ਕਿਉਂਕਿ ਜੇ ਆਪਾਂ ਡਾਇਰੈਕਟਰ ਦੀ ਗੱਲ ਕਰੀਏ, ਇਸ ਫਿਲਮ ਨੂੰ ਡਾਇਰੈਕਟ ਇਮਤਿਆਜ਼ ਅਲੀ ਨੇ ਕੀਤਾ ਤੇ ਉੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਮੈਨੂੰ ਪੂਰੀ ਤਰੀਕੇ ਦੇ ਨਾਲ ਯਕੀਨ ਹੈ ਕਿ ਦਿਲਜੀਤ ਦੋਸਾਂਝ ਤੋਂ ਇਲਾਵਾ ਇਸ ਦਾ ਕਿਰਦਾਰ ਜਿਹੜਾ ਕੋਈ ਨਹੀਂ ਵਧੀਆ ਨਿਭਾ ਸਕਦਾ।
ਉਹਨਾਂ ਦੇ ਜਿਹੜੇ ਯੁਵਾ ਦੇ ਧੜਕਣ ਸੀਗੇ ਉਹ। ਐਕਚੁਅਲੀ ਦੇਖੋ, ਇੱਕ ਡਾਇਰੈਕਟਰ ਜਿਹੜਾ ਹੁੰਦਾ ਨਾ, ਪਹਿਲਾਂ ਕਲਾਕਾਰ ਉਹਦੇ ਗਿਆਨ ਦੇ ਵਿੱਚ ਉਤਰਦਾ ਹੈਗਾ, ਤੇ ਆਲਰੇਡੀ ਇੱਕ ਕਿਰਦਾਰ ਨੂੰ ਨਵੇਂ ਤਰੀਕੇ ਨਾਲ ਉਤਾਰਨ ਨਾਲੋਂ ਤੇ ਇੱਕ ਆਲਰੇਡੀ ਇੱਕ ਕਰੈਕਟਰ ਤੁਹਾਡੇ ਸਾਹਮਣੇ ਹੋਵੇ ਤੇ ਉਸ ਨੂੰ ਪੇਸ਼ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਹੈ।
ਬਿਲਕੁਲ
ਨਵਾਂ ਕਿਰਦਾਰ ਤਾਂ ਤੁਸੀਂ ਇਮੇਜਿਨਰੀ ਪੇਸ਼ ਕਰਦੇ ਹੋ ਨਾ, ਲੇਕਿਨ ਜਿ ਜਿਹੜਾ ਆਲਰੇਡੀ ਇੱਕ ਕਿਰਦਾਰ ਹੈਗਾ ਤੇ ਉਸ ਨੂੰ ਫਿਰ ਉਸ ਐਕਟਰ ਨੂੰ ਤੋਂ ਕੰਮ ਲੈਣਾ, ਇਹ ਡਾਇਰੈਕਟਰ ਦੀ ਇੱਕ ਮਤਲਬ ਤੁਸੀਂ ਸਮਝ ਲਓ ਕਿ ਬਹੁਤ ਵੱਡੀ ਕਾਬਲੀਅਤ ਹੁੰਦੀ ਹੈ।
ਜੀ ਜੀ ਹਾਂ, ਖਾਸੀਅਤ ਹੁੰਦੀ ਹੈ ਇੱਕ ਡਾਇਰੈਕਟਰ ਜੋ ਹੈ ਉਹ ਪਹਿਚਾਣ ਹੁੰਦੀ ਹੈ ਇੱਕ ਕਿ ਕਿਸ ਕਲਾਕਾਰ ਦੇ ਵਿੱਚ ਕਿਹੜੀ ਖੂਬੀ ਹੋਵੇਗੀ।
ਜੀ ਜੀ
ਸੋ ਜੀ
ਤੇ ਜੀ ਬੋਲੀਏ ਜੀ।
ਬੈਸਟ ਐਕਟਰ ਦੀ ਗੱਲ ਕੀਤੀ ਜਾਵੇ ਤਾਂ ਦਿਲਜੀਤ ਦੋਸਾਂਝ ਦੇ ਫਿਲਮਾਂ ਦੀ ਗੱਲ ਕੀਤੀ ਜਾਵੇ ਤਾਂ ਹਰ ਵਾਰ ਜਿਹੜਾ ਉਹਨਾਂ ਨੇ ਜਿਹੜੀ ਹੈ ਆਪਣੇ ਨਾਂ ਅਵਾਰਡ ਕੀਤਾ ਹੈ ਹਰ ਫਿਲਮ ਦੇ ਵਿੱਚ, ਚਾਹੇ ਉਹ ਜੱਟ ਐਂਡ ਜੂਲੀਅਟ ਹੋਵੇ, ਭਾਵੇਂ ਕੋਈ ਵੀ ਫਿਲਮ ਹੋਵੇ, ਹਰ ਕਿਰਦਾਰ ਦੇ ਵਿੱਚ ਜਿਹੜੇ ਨੇ ਦਿਲਜੀਤ ਦੋਸਾਂਝ ਜਿਵੇਂ ਹੀ ਸੰਗੀਤ ਦੀ ਦੁਨੀਆ ਦੇ ਵਿੱਚ ਖੁੱਭ ਜਾਂਦੇ ਨੇ ਤੇ ਉਵੇਂ ਹੀ ਆਪਣੇ ਕਿਰਦਾਰ ਦੇ ਵਿੱਚ ਵੀ ਖੁੱਭਦੇ ਹੋਏ ਨਜ਼ਰ ਆਉਂਦੇ ਨੇ।
ਅਸੀਂ ਇਹ ਦੇਖਦੇ ਆ ਨਾ ਵੀ ਉਹ ਕਿਰਦਾਰ ਦੇ ਵਿੱਚ ਪੂਰੀ ਤਰ੍ਹਾਂ ਉਤਰ ਜਾਂਦੇ, ਉਹ ਭੁੱਲ ਜਾਂਦੇ ਕਿ ਮੈਂ ਦਲਜੀਤ ਹੈਗਾ। ਉਹ ਕਹਿੰਦੇ ਹੁਣ ਜੇ ਉਹ ਚਮਕੀਲੇ ਦੇ ਅਵਤਾਰ ਚ ਉਤਰੇ ਹੈਗੇ ਤਾਂ ਉਹ ਕਹਿੰਦੇ ਮੈਂ ਚਮਕੀਲਾ ਹੀ ਹੈਗਾ, ਤੇ ਉਹ ਤਾਂ ਉਸ ਚੀਜ਼ ਨੂੰ ਅੰਦਰੋਂ ਕੱਢ ਪਾਉਂਦੇ ਆਪਣੇ। ਇਹੀ ਇੱਕ ਕਲਾਕਾਰ ਦੀ ਖਾਸੀਅਤ ਹੁੰਦੀ ਹੈ, ਕਲਾਕਾਰ ਉਸ ਕਰੈਕਟਰ ਨੂੰ ਜੀਂਦਾ ਜਦ ਤੱਕ ਕਿ ਕਰੀਏ ਉਹਨਾਂ ਦੇ ਨਾਲ। ਤੇ ਆਮਿਰ ਖਾਨ ਵੀ ਉਹਨਾਂ ਚੀਜ਼ਾਂ ਵਾਸਤੇ ਬਹੁਤ ਪ੍ਰੈਕਟਿਸ ਕਰਦੇ ਹੈਗੇ, ਤੇ ਇਹਨਾਂ ਨੇ ਉਹਨਾਂ ਨਾਲੋਂ ਵੀ ਜ਼ਿਆਦਾ ਮਿਹਨਤ ਕੀਤੀ। ਆਮਿਰ ਖਾਨ ਤਾਂ ਚਲੋ ਇੱਕ ਨੈਸ਼ਨਲ ਲੈਵਲ ਤੇ ਉਹ ਹੈਗੇ ਆ ਨਾ, ਲੇਕਿਨ ਇਹ ਸਾਡੇ ਪੰਜਾਬ 'ਚ ਹੋਣ ਤੋਂ ਬਾਵਜੂਦ ਨੈਸ਼ਨਲ ਲੈਵਲ ਤੇ ਪਹੁੰਚੇ ਹੈਗੇ ਆ, ਤੇ ਬਹੁਤ ਵੱਡੀ ਗੱਲ ਹੈਗੀ ਆ।
ਜੀ ਜੀ
ਸਾਡੇ ਫਖਰ ਦੀ ਗੱਲ ਹੈ ਪੰਜਾਬੀਆਂ ਵਾਸਤੇ ਵੀ ਸਾਡੇ ਪੰਜਾਬ ਕੋਲ ਐਡਾ ਵਧੀਆ ਕਲਾਕਾਰ ਹੈਗਾ ਹੈਗਾ ਜਿਹੜਾ ਸਾਰੀ ਦੁਨੀਆ 'ਚ ਨਾਮ ਰੋਸ਼ਨ ਕਰਦਾ ਹੈਗਾ।
ਜੀ ਜੀ ਬਾਜਵਾ ਜੀ, ਵਧੇਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਇਸ ਵੇਲੇ ਦੀ ਵੱਡੀ ਖਬਰ, ਵੱਡੀ ਜਾਣਕਾਰੀ ਸਾਂਝੀ ਕਰਨਾ, ਦੋਸਾਂਝਾਂ ਵਾਲੇ ਦੇ ਨਾਂ ਨਾਲ ਇੱਕ ਹੋਰ ਰਿਕਾਰਡ ਜੁੜ ਚੁੱਕਿਆ ਹੈ, ਐਮੀ ਅਵਾਰਡਸ ਲਈ ਨੋਮੀਨੇਟ ਹੋਏ ਨੇ ਦਿਲਜੀਤ ਦੋਸਾਂਝ।